ਸੰਸਾਰ ਦੇ ਵਿੱਚ ਗ੍ਰਸਤੀ ਬੰਦਾ ਇਹ ਬੇਨਤੀ ਕਰਦਾ, ਮਹਾਰਾਜ ਕੀ ਕਰੀਏ, ਸੰਸਾਰ ਦੇ ਵਿੱਚ ਜਾਏ ਬਿਨਾਂ ਵੀ ਤਾਂ ਨਹੀਂ ਸਰਦਾ। ਸੰਸਾਰ ਵੀ ਤਾਂ, ਸੰਸਾਰ ਦੇ ਵਿੱਚ ਜਾਏ ਤੇ ਪਰਿਵਾਰ ਵੀ ਤਾਂ ਉਹਦੇ ਵਿੱਚ ਤਾਂ ਹੀ ਚੱਲਣਾ, ਫਿਰ ਕਰੀਏ ਕੀ? ਬੜੇ ਧਿਆਨ ਨਾਲ ਸੁਣਿਓ। ਹੁਣ ਇਹ ਤਾਂ ਸਵਾਲ ਹੈ ਨਾ ਵੀ ਕਿਹਦੇ ਨਾਲ ਨਾ ਬੋਲੀਏ, ਕਿਹਨੂੰ ਛੱਡੀਏ, ਗਵਾਂਢੀ ਨੂੰ ਨਾ ਬੁਲਾਈਏ ਕਿ ਰਿਸ਼ਤੇਦਾਰ ਨੂੰ ਨਾ ਬੁਲਾਈਏ, ਇਹ ਵੀ ਤਾਂ ਸਵਾਲ ਹੈ ਨਾ। ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ ਵੀ ਮੇਰੇ ਗਵਾਂਢੀ ਕੀ ਕਰਦੇ ਨੇ, ਮੇਰੇ ਰਿਸ਼ਤੇਦਾਰ ਕੀ ਕਰਦੇ ਨੇ, ਜਿਨ੍ਹਾਂ ਲਵੇ ਮੈਂ ਜਾਣਾ ਉਹ ਕੀ ਕਰਦੇ ਨੇ, ਪਤਾ ਹੁੰਦਾ ਸਭ ਨੂੰ ਵੀ ਇਹ ਝੂਠ ਵੀ ਬੋਲਦੇ ਨੇ, ਇਹ ਨਿੰਦਿਆ ਵੀ ਕਰਦੇ ਨੇ, ਇਹ ਠੱਗੀਆਂ ਵੀ ਕਰਦੇ ਨੇ, ਇਹ ਹੇਰਾ ਫੇਰੀਆਂ ਵੀ ਕਰਦੇ ਨੇ, ਪਰ ਵਿਹਾਰ ਤਾਂ ਸੰਸਾਰ ਦੇ ਵਿੱਚ ਵਿਚਰਦਿਆਂ ਰੱਖਣਾ ਹੀ ਪੈਂਦਾ ਨਾ, ਵਿਹਾਰ ਤਾਂ ਰੱਖਣਾ ਹੀ ਪੈਂਦਾ। ਫਿਰ ਕਰੀਏ ਕੀ? ਗੁਰੂ ਨੂੰ ਇਹ ਬੇਨਤੀ ਕਰਨੀ ਹੈ, ਮਹਾਰਾਜ ਕਰੀਏ ਕੀ? ਫਿਰ ਗੁਰੂ ਕਹਿੰਦਾ, ਭਾਈ ਤੂੰ ਇੱਕ ਨੇਮ ਬਣਾ ਲਾ। ਗੁਰੂ ਇਹ ਗੱਲ ਕਹਿੰਦਾ, ਆਪਦੇ ਜੀਵਨ ਨੂੰ ਸਾਫ਼ ਰੱਖਣਾ ਨਾ ਜੇ ਤੈਂ, ਤੂੰ ਇੱਕ ਨੇਮ ਬਣਾ ਲੈ, ਜੇ ਤੈਂ ਨੇਮ ਬਣਾ ਲਿਆ ਤੇਰਾ ਜੀਵਨ ਸਾਫ਼ ਰਹਿਣ ਲੱਗ ਜੂਗਾ।